ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ 19 ਜਨਵਰੀ ਆ ਤੇ ਪਿੰਡ ਬਜਵਾੜੇ ਵਿੱਚ ਆਪਣੀ ਇੱਕ ਭੈਣ ਸੀਗੀ ਤੇ ਉਹਦੀ ਮੈਰਿਜ ਸੀਗੀ ਅੱਜ। ਉਹਨਾਂ ਨੇ ਅਚਾਨਕ ਹੀ ਦੱਸਿਆ ਸੀਗਾ ਇੱਕ ਦੋ ਦਿਨ ਪਹਿਲਾਂ, ਮਤਲਬ ਕਿ ਦੋ ਵਿਆਹ ਆ ਗਏ ਸੀਗੇ, ਇੱਕ 17 ਜਨਵਰੀ ਦਾ ਸੀ, ਇੱਕ 19 ਜਨਵਰੀ ਦਾ ਸੀਗਾ। ਤੇ ਉਹਨਾਂ ਨੇ ਐਟ ਏ ਟਾਈਮ ਦੱਸਣ ਕਰਕੇ, ਮਤਲਬ ਕਿ ਉਹਨਾਂ ਦੀ ਜ਼ਿਆਦਾ ਡਿਮਾਂਡ ਬਣੀ ਸੀਗੀ ਤੇ ਥੋੜ੍ਹਾ ਘੱਟ ਹੀ ਸਮਾਨ ਸੀਗਾ ਤੇ ਅਸੀਂ ਦੋਨਾਂ ਹੀ ਸੈੱਟ ਕਰ ਦਿੱਤਾ। ਮੇਰੀ ਅੱਗੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਹਾਡੇ ਜੇ ਕਿਸੇ ਦੇ ਵੀ ਵਿਆਹ ਹੁੰਦਾ ਵਾ ਜਾਂ ਸਾਨੂੰ ਤੁਸੀਂ ਦੱਸਦੇ ਆ ਤੇ ਉਹਦੇ ਵਿੱਚ ਥੋੜ੍ਹਾ ਟਾਈਮ ਪਾ ਕੇ ਦੱਸਿਆ ਕਰੋ, ਜਿਵੇਂ ਕਿ 15 ਜਾਂ 20 ਦਿਨ ਦਾ ਟਾਈਮ ਹੋਵੇ, ਕਿਉਂਕਿ ਆਪਣੇ ਜਿੰਨੇ ਵੀ ਵੀਰ ਆ ਸਾਰੇ ਕੁਛ ਨਾ ਕੁਛ ਮਦਦ ਕਰਦੇ ਆ ਤੇ ਸਾਰਿਆਂ ਦੀ ਮਦਦ ਦੇ ਨਾਲ ਹੀ ਅਸੀਂ ਇਹ ਕੰਮ ਕਰਦੇ ਆ ਅੱਗੇ। ਤੇ ਜੇ ਤੁਹਾਨੂੰ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਇੱਕ NGO ਆ, ਐਨੀਮਲ NGO, ਉਹਦੇ ਨਾਲ ਨਾਲ ਅਸੀਂ ਇੱਕ ਅੱਗੇ ਇਹ ਵੀ ਇਨਸਾਨੀਅਤ ਦਾ ਇੱਕ ਹੋਰ ਕੰਮ ਕਰਦੇ ਆ ਕਿ ਕੋਈ ਬਿਮਾਰ ਹੋ ਗਿਆ ਜਾਂ ਕੋਈ ਗਰੀਬ ਘਰ ਦੇ ਵਿੱਚ ਆਪਣੀ ਭੈਣ ਆ ਤੇ ਉੱਥੇ ਮਦਦ ਕਰਦੇ ਆ। ਬਾਕੀ ਤੁਹਾਨੂੰ ਜੇ ਕਿਤੇ ਵੀ ਆਲੇ ਦੁਆਲੇ ਇੱਦਾਂ ਦਾ ਲੱਗਦਾ ਵਾ ਕਿ ਹਾਂ ਵਾਕਈ ਹੀ ਮਦਦ ਦੀ ਲੋੜ ਆ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਆ। ਵੀਡੀਓ ਦੇ ਉੱਤੇ ਮੇਰਾ ਨੰਬਰ ਦਿੱਤਾ ਪਿਆ ਵਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।